ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦੇ। ਜਦੋਂ ਹਰ ਕੋਈ Canada ਦੀ ਸਰਕਾਰ ਨੂੰ ਨਿੰਦ ਰਿਹਾ ਹੈ, ਇਹ ਵੀ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਬੱਚਿਆਂ ਦੀਆਂ ਗਲਤੀਆਂ ਨੂੰ ਵੀ ਸਵੀਕਾਰੀਏ, ਤਾਂ ਕਿ ਭਵਿੱਖ 'ਚ ਜਿਹੜੇ ਸਾਡੇ ਬੱਚੇ Canada ਜਾਣੇ ਆ, ਉਹਨਾਂ ਦੇ ਵਿੱਚੋਂ ਉਹ ਬੱਚੇ ਜਿਹੜੇ ਪੜ੍ਹਨ ਲਿਖਣ ਦੇ ਮੰਤਵ ਨਾਲ ਜਾ ਰਹੇ ਨੇ, ਉਹ ਸਹੀ ਰਸਤੇ ਤੇ ਚੱਲਣ। ਉਂਝ Canada ਦੇ ਵਿੱਚ ਪੜ੍ਹਾਈ ਲਈ ਜੈਨੂਅਨ ਤਰੀਕੇ ਨਾਲ ਪੜ੍ਹਨ ਲਈ ਗਏ ਬੱਚੇ ਅੱਜ ਵੀ ਖੁਸ਼ ਨੇ, ਤੇ ਜਿਹੜੇ ਗਲਤ ਤਰੀਕੇ ਨਾਲ ਜੁਗਾੜ ਲਾ ਕੇ ਜਿਨ੍ਹਾਂ ਨੇ ਕਾਲਜ ਬਦਲ ਲਏ, ਪੜ੍ਹਾਈਆਂ ਛੱਡਤੀਆਂ, ਉਹੀ ਸਿਰਫ ਔਖੇ ਨੇ। ਪਰ ਇੱਕ ਹੋਰ ਬੜਾ ਦਿਲਚਸਪ ਪਹਿਲੂ ਹੈ, ਬਹੁਤ ਰੌਲਾ ਪੈ ਰਿਹਾ ਸੋਸ਼ਲ ਮੀਡੀਆ ਤੇ, ਵਲੌਗਰ ਰੌਲਾ ਪਾ ਰਹੇ ਨੇ ਕਿ ਕੰਮ ਹੈ ਨਹੀਂ, ਕੰਮ ਹੈ ਨਹੀਂ। ਇੱਕ ਸੱਚਾਈ ਹੋਰ ਹੈ ਕਿ Canada ਦੇ ਵਿੱਚ ਸਰਕਾਰੀ ਨੌਕਰੀ ਲਈ ਫ੍ਰੈਂਚ ਆਉਣੀ ਲਾਜ਼ਮੀ ਹੈ ਜੇ ਕਿਸੇ ਨੇ Canada 'ਚ ਸਰਕਾਰੀ ਨੌਕਰੀ ਕਰਨੀ ਹੈ, ਤੇ ਸਾਡੇ ਬਹੁਤ ਸਾਰੇ ਬੱਚੇ ਫ੍ਰੈਂਚ ਨਹੀਂ ਸਿੱਖਦੇ, ਨਹੀਂ ਕਰਦੇ। ਇੱਕ ਹੋਰ ਪਹਿਲੂ ਹੈ, Canada 'ਚ ਫ੍ਰੈਂਚ ਸਿੱਖਣ ਲਈ Canada ਦੀ ਸਰਕਾਰ ਪੈਸੇ ਦਿੰਦੀ ਹੈ। ਇੱਕ ਹਜ਼ਾਰ ਡਾਲਰ ਦੇ ਕਰੀਬ ਇੱਕ ਮਹੀਨੇ 'ਚ ਫ੍ਰੈਂਚ ਸਿੱਖਣ ਲਈ ਦਿੱਤਾ ਜਾਂਦਾ, ਫਿਰ ਵੀ ਸਾਡੇ ਬੱਚੇ ਜਿਨ੍ਹਾਂ ਕੋਲੇ ਕੰਮ ਹੈ ਨਹੀਂ, ਉਹ ਫ੍ਰੈਂਚ ਸਿੱਖਣ ਨਹੀਂ ਜਾਂਦੇ।
ਨਹੀਂ।
ਸੋ ਮੈਨੂੰ ਲੱਗਦਾ ਇਹ ਵੱਖਰਾ ਹੀ ਮੁਲਕ ਹੈ ਜਿੱਥੇ ਜੇ ਤੁਸੀਂ ਉਹਨਾਂ ਦੀ ਲੈਂਗੁਏਜ ਸਿੱਖਦੇ ਹੋ ਤੇ ਤੁਹਾਨੂੰ ਉਹ ਪੈਸੇ ਦਿੰਦੇ ਨੇ, ਜਦ ਕਿ ਅਸੀਂ ਇੰਡੀਆ 'ਚ ਆਇਲਟਸ ਸਿੱਖਣ ਲਈ ਪੈਸੇ ਦਿੰਦੇ ਹਾਂ, ਉੱਥੇ ਸਰਕਾਰ ਪੈਸੇ ਦੇ ਰਹੀ ਹੈ। ਸੋ ਇਹ ਸਾਰੇ ਪਹਿਲੂ ਨੇ, ਕਿਉਂ ਨਹੀਂ ਸਾਡੇ ਬੱਚੇ ਫ੍ਰੈਂਚ ਸਿੱਖਦੇ? ਔਰ ਜਿਨ੍ਹਾਂ ਬੱਚਿਆਂ ਨੇ ਜਿਹੜੇ ਆ ਸੱਤਰ ਹਜ਼ਾਰ ਦਾ ਰੌਲਾ ਹੈ ਕਿ ਇਹਨਾਂ ਚੋਂ ਬਹੁਤ ਫਸ ਗਏ, ਅਗਰ ਇਹਨਾਂ ਦੇ ਵਿੱਚੋਂ ਪੱਚੀ ਪਰਸੈਂਟ ਨੇ ਵੀ, ਤੀਹ ਪਰਸੈਂਟ ਨੇ ਵੀ ਫ੍ਰੈਂਚ ਕੀਤੀ ਹੁੰਦੀ ਤੇ ਅੱਜ ਉਹ ਪੀਆਰ ਹੋ ਸਕਦੇ ਸੀ, ਜੋ ਜੋ ਮੈਨੂੰ ਲੱਗਦਾ। ਜਸਮੀਤ ਭਾਟੀਆ ਜੀ ਸਾਡੇ ਨਾਲ ਨੇ, ਉਹਨਾਂ ਤੋਂ ਪੂਰੀ ਕਲੈਰਿਟੀ ਲੈਂਦੇ ਆ। ਭਾਟੀਆ ਸਾਹਿਬ, ਫ੍ਰੈਂਚ ਦਾ ਰੌਲਾ ਕੀ ਹੈ? ਪੂਰੀ ਕਲੈਰਿਟੀ ਦਿਓ, ਕਿਉਂ ਨਹੀਂ ਸਾਡੇ ਬੱਚੇ ਫ੍ਰੈਂਚ ਕਰਦੇ, ਇਹਦਾ ਫਾਇਦਾ ਕੀ ਹੈ?
ਸੀ, ਪਹਿਲੀ ਗੱਲ ਤਾਂ ਉਹਦੇ 'ਚ ਤਿੰਨ ਘੰਟੇ ਰੋਜ਼ ਦੀ ਕਲਾਸ ਲਾਣੀ ਪੈਂਦੀ ਹੈ ਐਵਰੀ ਡੇ।
ਜੀ। ਜੀ।
ਸੋ ਜੇ ਤੁਸੀਂ ਵੀਕਲੀ ਦੋ ਸੌ ਤੀਹ ਡਾਲਰਸ ਲੈਣਾ ਚਾਹੁੰਦੇ ਹੋ, ਜਿਹੜੇ ਕਿ ਗਵਰਨਮੈਂਟ ਦਿੰਦੀ ਹੈ, ਕਿਊਬੈਕ ਗਵਰਨਮੈਂਟ 'ਚ ਇਹ ਰੂਲ ਹੈ ਕਿ ਦੋ ਸੌ ਤੀਹ ਡਾਲਰ ਤੁਹਾਨੂੰ ਫ੍ਰੈਂਚ ਸਿੱਖਣ ਦੇ ਮਿਲਦੇ ਆ।
ਜੀ।
ਉਹਦੇ ਪਿੱਛੇ ਇਹ ਰੀਜ਼ਨਸ ਹੈ ਕਿ ਹੁਣ ਕੋਈ ਕਹੇਗਾ ਕਿ ਕਿਉਂ ਪੈਸੇ ਦਿੰਦੇ? ਉਹਦੇ ਪਿੱਛੇ ਇਹ ਰੀਜ਼ਨਸ ਹੈ because French speaker, Canada was originally a French speaking country, so ਉਹ ਫ੍ਰੈਂਚ ਸਪੀਕਰ ਦਿਨ ਬ ਦਿਨ ਘਟਦੇ ਜਾ ਰਹੇ ਨੇ Canada 'ਚ।
ਜੀ।
ਔਰ ਜੇ ਤੁਸੀਂ ਕੋਈ ਵੀ ਗਵਰਨਮੈਂਟ ਜੌਬ ਲੈਣੀ ਹੈ Canada 'ਚ, ਤੁਹਾਨੂੰ ਫ੍ਰੈਂਚ ਆਉਣੀ ਲਾਜ਼ਮੀ ਹੈ।
ਜੀ।
ਉਸ ਤੋਂ ਬਿਨਾਂ ਤੁਸੀਂ ਗਵਰਨਮੈਂਟ ਜੌਬ ਨਹੀਂ ਲੈ ਸਕਦੇ। ਸੋ ਜਿੰਨੇ ਵੀ ਤੁਸੀਂ C B S E officers ਜੇ ਤੁਸੀਂ ਦੇਖਦੇ ਹੋ, ਉਹ ਬਾਰਡਰ ਤੇ ਬੈਠੇ ਆ, ਤਾਂ they must be expert in French, then only they can take admission in government job.
ਜੀ।
ਹੁਣ ਫ੍ਰੈਂਚ ਸਪੀਕਿੰਗ ਸਕੂਲਸ ਵੀ ਹੈਗੇ ਆ, ਸਰਕਾਰੀ ਸਕੂਲਸ ਵੀ ਇੱਦਾਂ ਦੇ ਹੁੰਦੇ ਆ ਜਿਹੜੇ ਕਾਫੀ ਸਾਰੇ ਜਿਹੜੇ ਬੱਚੇ ਆਪਣੇ ਇੱਥੋਂ ਜਾਂਦੇ ਆ ਔਰ ਉਹ ਪੀਆਰ ਹੋ ਜਾਂਦੇ ਆ, ਉਹ ਆਪਣੇ ਬੱਚਿਆਂ ਨੂੰ ਇੱਦਾਂ ਦੇ ਸਕੂਲ 'ਚ ਪਾਉਂਦੇ ਆ ਜਿੱਥੇ ਫ੍ਰੈਂਚ ਸਿਖਾਉਣੀ ਲਾਜ਼ਮੀ ਹੈ। ਇਵਨ ਪੜ੍ਹਾਈ ਤੱਕ ਸਾਰੀ ਫ੍ਰੈਂਚ ਕਰਦੇ, ਉਹ ਇੰਗਲਿਸ਼ 'ਚ ਨਹੀਂ ਕਰਦੇ, because ਉਹਨਾਂ ਨੂੰ ਪਤਾ ਹੈ ਕਿ ਇੰਗਲਿਸ਼ ਤਾਂ ਅਸੀਂ ਬੋਲਦੇ ਹੀ ਆ, ਤਾਂ ਫ੍ਰੈਂਚ Canada ਦੀ ਫਰਸਟ ਲੈਂਗੁਏਜ ਹੈ ਐਂਡ ਡੈਫੀਨੇਟਲੀ ਫ੍ਰੈਂਚ ਸਿੱਖਣੀ ਬਹੁਤ ਜ਼ਰੂਰੀ ਹੈ।
ਜੀ। ਭਾਟੀਆ ਸਾਹਿਬ, ਇੱਕ ਮੇਰੇ ਦਿਮਾਗ 'ਚ ਸਵਾਲ ਹੈ ਕਿ ਫ੍ਰੈਂਚ ਪੈਨ Canada, ਪੂਰੇ Canada 'ਚ ਸਿਖਾਈ ਜਾਂਦੀ ਹੈ?
ਬਿਲਕੁਲ ਬਿਲਕੁਲ ਨਹੀਂ, ਬਟ ਜਿਹੜੇ ਕਿਊਬੈਕ 'ਚ, ਕਿਊਬੈਕ ਗਵਰਨਮੈਂਟ ਇਹ ਪੈਸੇ ਦਿੰਦੀ ਹੈ।
ਤੇ ਜਿਹੜੇ ਬੱਚੇ ਜੀ ਕਿਊਬੈਕ ਗਵਰਨਮੈਂਟ ਜੀ।
So because Quebec predominantly French speaking province ਹੈਗਾ, ਤਾਂ ਇਹ ਪੈਸੇ ਕਿਊਬੈਕ ਗਵਰਨਮੈਂਟ ਵੱਲੋਂ ਦਿੱਤੇ ਜਾਂਦੇ ਨੇ।
ਜੀ।
ਪਰ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜੇ ਤੁਸੀਂ ਪੀਆਰ ਹੋ ਜਾਂਦੇ ਹੋ Canada ਦੇ, ਤਾਂ ਬਹੁਤ ਸਾਰੇ ਇਦਾਂ ਦੇ ਬੈਨੀਫਿਟਸ ਹੁੰਦੇ ਆ ਜਿਹੜੇ ਕਦੀ ਆਪਾਂ ਸੁਣੇ ਵੀ ਨਹੀਂ ਹੋ ਸਕਦੇ। ਪਹਿਲਾ ਬੈਨੀਫਿਟ ਇਦਾਂ ਹੁੰਦਾ ਕਿ ਜੇ ਤੁਸੀਂ ਪੀਆਰ ਹੋ ਕੇ ਕੋਈ ਕੋਰਸ ਕਰਨਾ ਤਾਂ ਗਵਰਨਮੈਂਟ ਪੈਸੇ ਦਿੰਦੀ ਹੈ ਤੁਹਾਡੀ ਪੜ੍ਹਾਈ ਕਰਨ ਦੇ।
ਜੀ।
ਦੂਜੀ ਚੀਜ਼ ਹੈ, ਜੇ ਤੁਹਾਡੇ ਕੋਈ ਮੈਡੀਕਲ ਐਕਸਪੈਂਸ ਹੈ, ਤੁਹਾਨੂੰ ਪਤਾ ਹੈ ਕਿ ਮੈਡੀਕਲ ਫ੍ਰੀ ਹੈ। ਸੋ ਪੂਰੀ ਮੈਡੀਕਲ, ਈਵਨ ਕੋਈ ਸਰਜਰੀ ਕਰਾਉਣੀ ਹੈ, ਕੰਪਲੀਟ ਮੈਡੀਕਲ ਜਿਹੜਾ ਹੈਗਾ ਉਹ ਗਵਰਨਮੈਂਟ ਫ੍ਰੀ ਦਿੰਦੀ ਹੈ, ਦਵਾਈਆਂ ਤੱਕ ਫ੍ਰੀ ਮਿਲਦੀਆਂ Canada ਦੇ ਅੰਦਰ, ਸਿਰਫ ਇੱਕ ਡੈਂਟਲ is not included. ਫਿਰ ਅਸੀਂ ਗੱਲ ਕਰਦੇ ਹਾਂ ਚਾਈਲਡ ਕੇਅਰ ਬੈਨੀਫਿਟਸ। ਸੋ ਜੇ ਤੁਹਾਡੇ ਕੋਈ ਬੱਚਾ ਹੁੰਦਾ ਉੱਥੇ ਤਾਂ ਤੁਹਾਡੀ ਡਿਲੀਵਰੀ ਫ੍ਰੀ ਹੈ ਔਰ ਉਸ ਤੋਂ ਬਾਅਦ ਹਰ ਬੱਚੇ ਨੂੰ ਮੰਥਲੀ ਐਕਸਪੈਂਸ ਮਿਲਦਾ ਜਦੋਂ ਤੱਕ ਉਹ ਬਾਰ੍ਹਵੀਂ ਕਲਾਸ 'ਚ ਨਹੀਂ ਚਲੇ ਜਾਂਦਾ। ਜੇ ਤੁਸੀਂ ਲੋ ਵੇਜ ਇਨਕਮ ਵਾਲੇ ਉਹਨਾਂ ਲੋਕਾਂ 'ਚ ਆਉਂਦੇ ਹੋ ਤਾਂ ਤੁਹਾਨੂੰ ਹਰ ਮਹੀਨੇ ਪੈਸੇ ਮਿਲਦੇ ਆ ਸਰਕਾਰ ਵੱਲੋਂ ਆਪਣੇ ਬੱਚੇ ਦੇ। ਸੋ ਮੇਰੇ ਹਿਸਾਬ ਨਾਲ ਕਾਫੀ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਆਕਰਸ਼ਕ ਬਣਾਉਂਦੀਆਂ ਬਾਹਰਲੇ ਮੁਲਕਾਂ ਨੂੰ। ਲੋ ਸੌਰੀ ਲੋ ਵੇਜ ਰੇਟ ਹੀ ਨਹੀਂ ਆਕਰਸ਼ਕ ਬਣਾਉਂਦਾ, ਹੋਰ ਬਹੁਤ ਚੀਜ਼ਾਂ, ਹੋਰ ਬਹੁਤ ਬੈਨੀਫਿਟਸ ਹੈਗੇ ਆ ਜਿਹੜੇ ਸਾਨੂੰ ਆਕਰਸ਼ਕ ਕਰਦੇ ਆ ਬਾਹਰ ਜਾਣ 'ਚ, ਬੈਟਰ ਲਾਈਫ 'ਚ। ਸੋ ਮੇਰੀ ਸਾਰਿਆਂ ਨੂੰ ਇਹ ਐਡਵਾਈਸ ਹੈ ਕਿ ਆਪਾਂ ਇਹ ਚੀਜ਼ ਜ਼ਰੂਰ ਦੇਖੀਏ ਕਿ ਕਿਉਂ ਅਸੀਂ ਬਾਹਰ ਜਾ ਰਹੇ ਹਾਂ। ਪਹਿਲਾਂ ਤਾਂ ਮੋਟਿਵ ਕਲੀਅਰ ਹੋਣਾ ਚਾਹੀਦਾ, ਕੀ ਪਰਪਸ ਹੈ ਆਪਣਾ। ਸੋ ਸਾਰਿਆਂ ਨੂੰ ਮੇਰੀ ਇਹੀ ਐਡਵਾਈਸ ਹੈ ਕਿ ਪਹਿਲਾਂ ਆਪਣੇ ਪਰਪਸ ਕਲੀਅਰ ਕਰੋ ਕਿ ਤੁਸੀਂ ਕਿ ਬਾਹਰ ਕਿਉਂ ਜਾਣਾ ਚਾਹੁੰਦੇ ਹੋ।
ਕਲੀਅਰ ਕਰੋ
ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਪਰਪਸ ਹੀ ਨਹੀਂ ਸੀ ਸੋਲਵ, ਤੁਸੀਂ ਕਿਸੇ ਨੂੰ ਦੇਖ ਕੇ ਬਾਹਰ ਜਾ ਰਹੇ ਹੋ, ਤੁਸੀਂ ਬਾਹਰ ਜਾ ਕੇ ਖੁਸ਼ ਨਹੀਂ ਹੋ, ਤਾਂ ਬੇਸ਼ੱਕ ਬਾਹਰ ਨਾ ਜਾਓ, because ਤੁਸੀਂ ਉਹ ਐਫਰਟ ਨਹੀਂ ਕਰ ਸਕਦੇ ਬਾਹਰ ਰਹਿਣ ਦਾ।
ਨਾ ਜੀ,
Because ਜਦੋਂ ਬਾਹਰਲੇ ਮੁਲਕਾਂ 'ਚ ਰਹਿਣਾ ਨਾ, ਐਫਰਟ ਲੱਗਦਾ, ਸਫਾਈ ਆਪੇ ਕਰਨੀ ਹੈ, ਰੋਟੀ ਆਪੇ ਬਣਾਉਣੀ ਹੈ, ਭਾਂਡੇ ਆਪੇ ਧੋਣੇ ਆ।
ਐਫਰਟ। ਭਾਟੀਆ ਜੀ, ਇੱਕ ਸਵਾਲ ਮੇਰੇ ਜ਼ਿਹਨ 'ਚ ਆ ਰਿਹਾ ਬਾਰ-ਬਾਰ। ਹੁਣ ਬਹੁਤ ਗੱਲਾਂ ਹੋ ਰਹੀਆਂ ਨੇ, ਬਹੁਤ ਸਾਰੇ ਬੱਚਿਆਂ ਕੋਲੇ ਕੰਮ ਨਹੀਂ, ਕੰਮ ਨਹੀਂ। ਜਿਹੜੇ ਕਿਊਬਿਕ ਨੇ ਜਾਂ ਆਲੇ ਦੁਆਲੇ ਨੇ, ਜੇ ਉਹ ਫਰੈਂਚ ਹੀ ਸਿੱਖਣ ਲੱਗ ਜਾਣ, ਮੈਨੂੰ ਲੱਗਦਾ ਉਹਨਾਂ ਨੂੰ ਪਾਰਟ ਟਾਈਮ ਕੰਮ ਦੀ ਲੋੜ ਹੀ ਨਹੀਂ, ਅੱਠ ਨੌਂ ਮਹੀਨੇ ਤਾਂ ਨਿਕਲ ਹੀ ਜਾਣਗੇ।
ਸੋ ਪ੍ਰੋਬਲਮ ਉੱਥੇ ਵੀ ਆ ਜਾਂਦੀ ਹੈ। ਮੈਂ ਪਿਛਲੇ ਹਫਤੇ ਨਾ ਦੋ ਚਾਰ ਬੱਚੇ ਮਿਲੇ ਆ ਜਿਹੜੇ Canada ਤੋਂ ਵਾਪਸ ਆਏ ਆਪਣੇ ਘਰ ਮਿਲਣ, ਤਾਂ ਇੱਕ ਬੱਚੇ ਨੂੰ ਪੁੱਛਿਆ ਤੂੰ ਕਿੰਨੇ ਪੈਸੇ ਕਮਾਉਂਦਾ ਮਹੀਨੇ ਦੇ, ਹਫ ਮਹੀਨੇ ਦੇ? ਇੱਕ ਕਹਿੰਦਾ ਸਾਢੇ ਸੱਤ ਹਜ਼ਾਰ ਡਾਲਰ। ਇੱਕ ਪਾਸੇ ਤਾਂ ਇੱਕ ਤਾਂ ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਕੰਮ ਨਹੀਂ ਹੈਗਾ।
ਸਾਢੇ ਸੱਤ ਹਜ਼ਾਰ ਡਾਲਰ।
ਦੂਜਾ ਬੱਚਾ ਮਿਲਣ ਆਇਆ, ਉਹ ਕਹਿੰਦਾ ਮੈਂ ਕਮਾਉਂਦਾ ਜੀ ਪਚਾਸੀ ਸੌ ਡਾਲਰ।
ਜੀ।
ਠੀਕ ਹੈ। ਸੋ ਤੀਜਾ ਇੱਕ ਹੋਰ ਬੱਚਾ ਮੈਨੂੰ ਮਿਲਣ ਆਇਆ Canada ਤੋਂ, ਉਹ ਕਹਿੰਦਾ ਮੈਂ ਨੌਕਰੀ ਕਰਦਾ ਬਵੰਜਾ ਡਾਲਰ ਘੰਟੇ।
ਜੀ।
ਠੀਕ ਹੈ। ਸੋ ਇੱਕ ਹੋਰ ਵੀ ਬੱਚਾ ਮਿਲਣ ਆਇਆ, ਉਹ ਕੰਮ ਕਰਦਾ ਬੱਤੀ ਡਾਲਰ ਘੰਟੇ। ਸੋ ਆਪਾਂ ਸਿਰਫ ਨਿੰਦਿਆ ਕਰਨੀ ਦੇਖ ਰਹੇ ਹਾਂ, ਆਪਾਂ ਸਿਰਫ ਇਹ ਦੇਖ ਰਹੇ ਹਾਂ ਕਿ ਕਿਹੜੇ ਬੱਚੇ ਕੰਮ ਨਹੀਂ ਕਰ ਰਹੇ। ਸੋ ਜਿਹੜੇ ਬੱਚੇ ਨਹੀਂ ਕੰਮ ਕਰ ਰਹੇ, ਮੈਂ ਉਹਨਾਂ ਦੀ ਵੀ ਗਲਤੀ ਕਵਾਂਗਾ, ਕਿਉਂਕਿ ਇੱਕ ਤਾਂ ਉਹ ਗਲਤ ਏਜੰਟ ਦੇ ਥਰੂ ਗਏ ਆ। ਮੈਂ ਕਦੀ ਨਹੀਂ ਕਿਹਾ ਕਿ ਤੁਸੀਂ ਜਹਾਜ਼ ਤੋਂ ਉਤਰਦਿਆਂ ਹੀ ਤੁਹਾਨੂੰ ਕੰਮ ਮਿਲ ਜਾਏਗਾ। ਦੂਜੀ ਚੀਜ਼ ਹੈ, ਆਪਣਾ ਫੋਕਸ ਹੀ, ਆਪਣਾ ਪਰਪਸ ਸਹੀ ਨਹੀਂ ਹੈਗਾ ਸੀ। ਆਪਣਾ ਪਰਪਸ ਇਸ ਪਰਪਸ ਨਾਲ ਗਏ ਆ ਕਿ ਮੈਂ Canada ਜਾ ਕੇ ਸਿਰਫ ਕੰਮ ਕਰਨਾ, ਉਹ ਪੜ੍ਹਾਈ ਦੇ ਫੋਕਸ ਨਾਲ ਤਾਂ ਗਏ ਹੀ ਨਹੀਂ। ਹੁਣ ਜਿਹੜੇ ਬੱਚੇ ਇਹ ਸੋਚ ਕੇ ਜਾ ਰਹੇ ਕਿ ਮੈਂ ਦੋ ਸਾਲ ਪੜ੍ਹਾਈ ਕਰਨੀ ਆ, ਕੰਮ ਜੇ ਮਿਲੇਗਾ ਤਾਂ ਮੈਂ ਕਰ ਲਾਂਗਾ ਨਾਲ, ਜੇ ਇਸ ਫੋਕਸ ਨਾਲ ਜਾਓਗੇ ਤਾਂ ਕੰਮ ਵੀ ਮਿਲੇਗਾ, ਪੜ੍ਹਾਈ ਵੀ ਕੰਪਲੀਟ ਕਰੋਗੇ, ਵਧੀਆ ਪੜ੍ਹਾਈ ਕਰੋਗੇ ਤਾਂ ਨੌਕਰੀ ਵੀ ਮਿਲੇਗੀ, ਔਰ ਜੇ ਨੌਕਰੀ ਮਿਲੇਗੀ ਤਾਂ ਪੀ ਆਰ ਵੀ ਮਿਲੇਗੀ। ਪਰ ਜੇ ਆਪਾਂ ਜਾਂਦਿਆਂ ਹੀ ਕੋਰਸ ਚੇਂਜ ਕਰ ਲਾਂਗੇ, ਆਪਾਂ ਕਹਾਂਗੇ ਔਖਾ ਕੋਰਸ ਹੈ, ਸੌਖਾ ਚਾਹੀਦਾ, ਫਿਰ ਆਪਾਂ, ਮੈਂ ਬਾਰ-ਬਾਰ ਕਹਾਂਗਾ, ਆਪਾਂ ਬੜਾ ਸ਼ਾਰਟ ਟਰਮ ਗੋਲ ਲੈ ਕੇ ਚੱਲ ਰਹੇ ਹਾਂ, ਆਪਾਂ ਜ਼ਿੰਦਗੀ ਸੈੱਟ ਕਰਨ ਦੀ ਗੱਲ ਨਹੀਂ ਕਰ ਰਹੇ।
ਔਰ ਜਿਹੜੇ ਏਜੰਟ ਆਫਟਰ visa ਪੈਕੇਜ ਕਰਦੇ ਆ, ਮੈਂ ਉਹਨਾਂ ਨੂੰ ਕਹਾਂਗਾ ਕਿ ਇਹ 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 ਪ੍ਰੈਕਟਿਸ ਸਾਨੂੰ ਬੰਦ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਅਸੀਂ ਭਲਾ ਕਰਨਾ ਚਾਹੁੰਦੇ ਹਾਂ ਆਪਣੀ ਕਮਿਊਨਿਟੀ ਦਾ, ਦੂਜੇ ਪਾਸੇ ਸਿਰਫ ਅਸੀਂ ਆਪਣਾ ਭਲਾ ਕਰ ਰਹੇ ਹਾਂ, ਕਮਿਊਨਿਟੀ ਦਾ ਕੀ ਭਲਾ ਕਰਾਂਗੇ ਇਹਦੇ 'ਚ ਆਫਟਰ visa ਪੈਕੇਜ 'ਚ ਪੈਸੇ ਲੈ ਕੇ? ਕਿਉਂਕਿ ਆਫਟਰ visa 'ਚ ਸਿਰਫ ਏਜੰਟ ਦਾ ਫਾਇਦਾ ਹੋ ਰਿਹਾ, ਬੱਚੇ ਦਾ ਕੋਈ ਫਾਇਦਾ ਨਹੀਂ ਹੋ ਰਿਹਾ।
ਬਿਲਕੁਲ ਠੀਕ ਹੈ।
ਇੱਕ ਪਾਸੇ ਤਾਂ ਵੀਡੀਓ ਬਣਾਏ ਜਾ ਰਹੇ ਆ ਕਿ ਤੁਹਾਡੇ ਤੋਂ ਸਾਈਨ ਕਰਾਏ ਜਾ ਰਹੇ ਇਦਾਂ ਦੇ ਕਾਗਜ਼ ਕਿ ਤੁਹਾਨੂੰ ਇੱਕ ਰੁਪਈਆ ਵਾਪਸ ਨਹੀਂ ਮਿਲੇਗਾ ਤੁਸੀਂ ਆਫਟਰ visa ਪੈਸੇ ਦਿੰਦੇ ਹੋ, ਤਾਂ ਦੂਜੇ ਪਾਸੇ ਅਸੀਂ ਕਹਿੰਦੇ ਹਾਂ ਕਿ ਅਸੀਂ ਕੋਈ ਆਪਣੀ ਕਮਿਊਨਿਟੀ ਦਾ ਭਲਾ ਕਰ ਰਹੇ ਹਾਂ, ਤਾਂ ਮੈਨੂੰ ਲੱਗਦਾ ਇਹਦੇ ਨਾਲ ਕਮਿਊਨਿਟੀ ਨੂੰ ਅਸੀਂ ਗੁੰਮਰਾਹ ਕਰ ਰਹੇ ਹਾਂ ਪੈਕੇਜ 'ਚ ਭੇਜ ਕੇ, ਕਿਉਂਕਿ ਅਸੀਂ ਰਿਐਲਿਟੀ ਨਹੀਂ ਦੱਸ ਰਹੇ। ਇਹ ਸੱਤਰ ਹਜ਼ਾਰ ਬੱਚਾ ਉਹੀ ਹੈ ਜਿਹੜਾ ਗੁੰਮਰਾਹ ਕਰਕੇ ਇੱਥੋਂ ਗਿਆ, ਜਾਂ ਉਹਦਾ ਪਰਪਸ ਹੀ ਉਹਦਾ ਪਰਪਸ ਨਹੀਂ ਸੀ ਪੜਨ ਦਾ, ਤਾਂ ਉਹਨੂੰ ਦੱਸਿਆ ਨਹੀਂ ਗਿਆ ਕਿ ਜੇ ਤੂੰ ਨਹੀਂ ਪੜ੍ਹੇਗਾ ਤਾਂ ਤੇਰੇ ਨਾਲ ਇਹ ਵੀ ਹੋ ਸਕਦਾ। ਸੋ ਜੇ ਤੁਸੀਂ ਨਹੀਂ ਉੱਥੇ ਸੋਚੋਗੇ ਆਪਣਾ ਲੌਂਗ ਟਰਮ ਗੋਲ ਬਾਰੇ, ਪੀਆਰ ਲੈਣ ਬਾਰੇ, ਤਾਂ ਤੁਹਾਨੂੰ ਵਾਪਸ ਆਉਣਾ ਪੈ ਸਕਦਾ। ਉਹ ਸਿਰਫ Canada ਹੀ ਨਹੀਂ, ਦੇਖੋ ਆਸਟ੍ਰੇਲੀਆ ਤੋਂ ਵੀ ਬਹੁਤ ਬੱਚੇ ਵਾਪਸ ਆਉਂਦੇ ਆ, ਉਹ ਨਿਊਜ਼ੀਲੈਂਡ ਤੋਂ ਵੀ ਵਾਪਸ ਆਏ ਆ, ਯੂਕੇ ਤੋਂ ਵੀ ਵਾਪਸ ਆਏ ਆ। ਸੋ ਤੁਸੀਂ ਪੈਸੇ ਕਮਾ ਲਏ, ਬਸ ਤੁਸੀਂ ਵਾਪਸ ਆ ਜਾਓ। ਤੁਹਾਨੂੰ ਲੱਗਦਾ ਕਿ ਜਿੰਨੇ ਕੁ ਪੈਸੇ ਤੁਸੀਂ ਕਮਾਏ ਆ ਉਹ ਬਹੁਤ ਅੱਛੇ ਆ ਤੁਹਾਡੇ ਲਈ, ਤਾਂ ਵਧੀਆ ਜ਼ਿੰਦਗੀ ਬਤੀਤ ਕਰ ਸਕਦੇ ਹੋ India 'ਚ, ਠੀਕ ਹੈ।
ਇੱਥੇ ਆ ਕੇ ਕੰਮਕਾਰ ਖੋਲੋ, ਇੱਥੇ ਵੀ ਚਾਰ ਲੋਕਾਂ ਨੂੰ ਕੰਮ ਮਿਲੇ।
ਹਾਂ ਬਿਲਕੁਲ, ਬਟ ਪ੍ਰੋਬਲਮ ਇਹ ਹੈ ਕਿ ਜਦੋਂ ਤੁਹਾਨੂੰ ਉੱਥੇ ਰਹਿਣ ਦੀ ਸਰ ਪੰਜ ਸਾਲ ਦੀ ਆਦਤ ਪੈ ਜਾਂਦੀ ਨਾ, ਇੱਥੇ ਰਹਿਣਾ ਔਖਾ ਹੋ ਜਾਂਦਾ।
ਸੋ ਜੇ ਤੁਸੀਂ
ਉੱਥੋਂ ਦੀ ਹਵਾ ਪਾਣੀ ਦੀ, ਉੱਥੋਂ ਦੇ ਟ੍ਰੈਫਿਕ ਦੀ, ਉੱਥੇ ਗੱਡੀ ਚਲਾਉਣ ਦੀ ਆਦਤ ਪੈ ਜਾਂਦੀ ਹੈ, ਤਾਂ ਇੱਥੇ ਰਹਿਣਾ ਬਹੁਤ ਮੁਸ਼ਕਿਲ ਹੋ ਜਾਂਦਾ। ਔਰ ਸਾਨੂੰ ਲੱਗਦਾ ਕਿ ਅਸੀਂ ਬਾਰ-ਬਾਰ ਫਿਰ ਉੱਧਰ ਬਾਹਰ ਹੀ ਭੱਜਣ ਦੀ ਕੋਸ਼ਿਸ਼ ਕਰਦੇ ਹਾਂ ਔਰ ਫਿਰ ਅਸੀਂ ਏਜੰਟਾਂ ਦੇ ਧੱਕੇ ਖਾਣ ਲੱਗ ਜਾਂਦੇ ਹਾਂ। ਸੋ ਕਿਉਂ ਆਪਾਂ ਉਸ ਸਟੇਜ ਤੱਕ ਪਹੁੰਚੀਏ? ਆਪਾਂ ਪਹਿਲਾਂ ਹੀ ਆਪਣਾ ਭਵਿੱਖ ਡਿਸਾਈਡ ਕਰਕੇ ਕਿਉਂ ਨਹੀਂ ਚੱਲ ਰਹੇ?
ਬਿਲਕੁਲ ਠੀਕ ਹੈ। ਔਰ ਫ੍ਰੈਂਚ ਜ਼ਰੂਰ ਸਿੱਖੋ, ਬਾਹਠ ਤੋਂ ਜ਼ਿਆਦਾ ਨੰਬਰ ਨੇ, ਭਾਟੀਆ ਜੀ ਨੇ ਮੈਨੂੰ ਦੱਸਿਆ ਬਾਹਠ ਪੁਆਇੰਟ ਨੇ। ਸੋ ਜਿਨ੍ਹਾਂ ਬੱਚਿਆਂ ਨੇ ਵਾਪਸ ਆਉਣਾ ਭਾਟੀਆ ਸਾਹਿਬ, ਅਗਰ ਉਹ ਵਾਪਸ ਆ ਕੇ ਫ੍ਰੈਂਚ ਕਰ ਲੈਣ ਤੇ ਉਹਨਾਂ ਲਈ ਆਸਾਨ ਹੈ।
ਉਹ ਇੱਥੇ ਬਿਲਕੁਲ ਫ੍ਰੈਂਚ ਕਰਕੇ ਦੁਬਾਰਾ ਪੀਆਰ ਲਾ ਸਕਦੇ ਹਾਂ। ਆਪਣਾ ਸਟੇਟਸ ਇਲੀਗਲ ਨਾ ਕਰੋ Canada 'ਚ, ਮੇਰੀ ਸਾਰਿਆਂ ਨੂੰ ਇਹੀ ਐਡਵਾਈਸ।
ਬਿਲਕੁਲ। ਸੋ Canada 'ਚ ਇੱਕ ਚੀਜ਼ ਬਚਾਓ ਜਿਨ੍ਹਾਂ ਤੇ ਖਤਰਾ ਹੈ ਵਾਪਸੀ ਦਾ, ਕਿ ਸਟੇਟਸ ਨੂੰ ਲੀਗਲ ਰੱਖੋ। ਲੀਗਲ ਸਟੇਟਸ India ਆ ਕੇ ਤੁਸੀਂ ਫ੍ਰੈਂਚ ਕਰੋ, ਤੁਹਾਡੇ ਬਾਹਠ ਪੁਆਇੰਟ ਵਾਧੇ ਹੈ, ਫਿਰ ਤੁਸੀਂ ਪੀਆਰ ਲਈ ਐਲੀਜੀਬਲ ਹੋ ਸਕਦੇ ਹੋ। ਸੋ ਰਾਹ ਬੜੇ ਨੇ, ਪਰ ਇਹ ਤੁਸੀਂ ਡਿਸਾਈਡ ਕਰਨਾ ਹੈ ਵੀ ਤੁਸੀਂ ਚੰਗੇ ਰਾਹ ਜਾਣਾ ਹੈ ਜਾਂ ਮਾੜੇ ਰਾਹ ਜਾਣਾ ਹੈ। ਸੋ ਮਾੜੇ ਰਾਹ ਰਾਣ ਮਾੜੇ ਰਾਹ ਜਾਣ ਵਾਲੇ ਹੀ ਅੱਜ Canada 'ਚ ਔਖੇ ਨੇ। ਬਹੁਤ ਬਹੁਤ ਧੰਨਵਾਦ Bhatia ਜੀ, ਬਹੁਤ ਬਹੁਤ।
Thank you.
ਸੋ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ ਇਸ ਨੰਬਰ ਤੇ ਸੰਪਰਕ ਕਰੋ ਔਰ ਜਸਮੀਤ ਜੀ ਨੂੰ ਮੋਹਾਲੀ, ਬਠਿੰਡਾ, ਜਲੰਧਰ, ਅੰਮ੍ਰਿਤਸਰ ਇਹਨਾਂ ਬ੍ਰਾਂਚਸ 'ਚ ਤੁਸੀਂ ਨਿੱਜੀ ਤੌਰ ਤੇ ਮਿਲ ਸਕਦੇ ਹੋ। ਹਰ ਹਫਤੇ ਭਾਟੀਆ ਸਾਹਿਬ ਖੁਦ ਇਹਨਾਂ ਬ੍ਰਾਂਚਾਂ 'ਚ ਵਿਜ਼ਿਟ ਕਰਦੇ ਨੇ। ਧੰਨਵਾਦ।